ਕੁਮਾਰ ਸੁਲਤਾਨਵਿੰਡ, ਤੁਸੀਂ ਵੇਖ ਰਹੇ ਹੋ ਜੀ Sarbat da Bhala Kahalwan TV channel. ਅੱਜ ਅਸੀਂ ਮੌਜੂਦ ਹਾਂ ਛੇ ਵਾਰਡ ਪੰਡੋਰਾ ਸੁਲਤਾਨਵਿੰਡ ਪਿੰਡ ਦੇ ਵਿੱਚ, ਜਿੱਥੇ ਕਿ ਅੱਜ ਤੁਸੀਂ ਵੇਖ ਸਕਦੇ ਹੋ ਕਿ ਸਫਾਈ ਦਾ ਅਭਿਆਨ ਚਲਾਇਆ ਚਲਾਇਆ ਜਾ ਰਿਹਾ ਹੈ ਤੇ ਸਾਡੇ ਨਾਲ ਸੁਪਰਵਾਈਜ਼ਰ ਸਾਹਿਬ ਵੀ ਖੜੇ ਨੇ ਤੇ ਕਰਨ ਕੁਮਾਰ ਜੀ, ਸੀਨੀਅਰ ਆਗੂ ਆਮ ਆਦਮੀ ਪਾਰਟੀ, ਉਹ ਵੀ ਮੌਜੂਦ ਨੇ ਤੇ ਇਹਨਾਂ ਨੇ ਰਲ ਮਿਲ ਕੇ ਅੱਜ ਸਾਰੀ ਹੀ ਸਫਾਈ ਚ- ਕਰਾਈ ਹੋਈ ਹੈ। ਤੁਸੀਂ ਆਹ ਵੇਖ ਸਕਦੇ ਹੋ ਕਿ ਕੂੜੇ ਦੀ ਟਰਾਲੀ ਵੀ ਆਈ ਹੋਈ ਹੈ ਤੇ ਕਰਮਚਾਰੀ ਵੀ ਲੱਗੇ ਹੋਏ ਨੇ। ਇਹਨਾਂ ਨੇ ਅੱਜ ਸਾਰਿਆਂ ਨੇ ਰਲ ਮਿਲ ਕੇ ਇੱਥੇ ਸਫਾਈ ਦਾ ਅਭਿਆਨ ਚਲਾਇਆ ਜੀ। ਆਓ ਇਹਨਾਂ ਨਾਲ ਖਾਸ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜੀ ਅੱਜ ਤੁਸੀਂ ਜੋ ਹੈ ਸਫਾਈ ਅਭਿਆਨ ਚੱਲ ਰਿਹਾ ਹੈ?
ਸਭ ਨੂੰ ਜੈ ਵਾਲਮੀਕੀ ਜੀ ਸਭ ਤੋਂ ਪਹਿਲੇ। ਔਰ ਮੈਂ ਸੁਪਰਵਾਈਜ਼ਰ ਰੋਹਿਤ, ਉਨਤਾਲੀ ਨੰਬਰ ਵਾਰਡ ਤੋਂ, ਐਮਸੀਏ ਕਾਰਪੋਰੇਸ਼ਨ ਤੋਂ। ਔਰ ਸਫਾਈ ਡੇਲੀ ਹੁੰਦੀ ਹੈ ਜੀ ਰੋਜ਼ ਗਲੀਆਂ ਦੇ ਵਿੱਚ, ਤੇ ਆ ਵੱਡਾ ਪੁਆਇੰਟ ਹੀ ਇੱਕ ਕੂੜੇ ਵਾਲਾ, ਪਬਲਿਕ ਹਟਦੀ ਨਹੀਂ ਆ, ਸੁੱਟੀ ਜਾਂਦੀ ਆ ਓਪਨ ਚ ਕੂੜਾ। ਇਸ ਨੂੰ ਕਲੀਅਰ ਕਰਾਈਦਾ, ਜਦੋਂ ਕਰਨ ਜੀ ਫੋਨ ਕਰਦੇ ਉਸੇ ਟਾਈਮ ਹੀ ਟੀਮ ਲਾ ਕੇ ਅੱਗੇ ਪਿੱਛੇ ਵੀ ਚੱਕਰ ਲਾਈਦਾ ਜੀ, ਰੋਜ਼ ਆਈਦਾ ਇੱਥੇ।
ਸਰ, ਇੱਥੇ ਵੇਖਿਆ ਜਾਂਦਾ ਕਿ ਜੋ ਵੀ ਪਿੱਛੋਂ ਲੋਕੀ ਆ ਕੇ ਇੱਥੇ ਕੂੜਾ ਕਰਕਟ ਸੁੱਟਦੇ ਨੇ, ਕਿ ਕੱਚੋ ਕਾਰਪੋਰੇਸ਼ਨ ਵੱਲੋਂ ਕੋਈ ਇੱਥੇ ਬੋਰਡ ਵਗੈਰਾ ਜਾਂ ਫਿਰ ਕੋਈ ਜਿੱਦਾਂ ਕਿ ਬਾ- ਜਾਂ ਪੁ- ਪੁਲਿਸ ਵੱਲੋਂ ਜਾਂ ਕੋਈ ਇੱਥੇ ਲਗਾਇਆ ਜਾਵੇ ਤੇ ਕੀ ਇੱਥੇ ਲੱਗ ਸਕਦਾ ਹੈ ਕਿ ਤੁਹਾਡੇ?
ਸਰ, ਬੋਰਡ ਬੋਰਡ ਨਹੀਂ ਸਰ, ਛੋਟੀਆਂ ਗੱਡੀਆਂ ਆ ਗਈਆਂ ਬਸ, ਹੋਰ ਹਫ਼ਤੇ ਕੁ ਤੱਕ ਚਾਲੂ ਹੋ ਜਾਣੀਆਂ, ਫਿਰ ਇਹ ਪ੍ਰੋਬਲਮ ਮੁੱਕ ਜੇਗੀ ਜੀ ਤੁਹਾਡੀ ਸਾਰੀ।
ਅੱਛਾ ਸਰ, ਤੇ ਉਹ ਇਹ ਸਰ ਸਾਰੇ ਮਤਲਬ ਕਿ ਸਾਰੇ ਵਾਰਡਾਂ ਵਿੱਚ ਅਭਿਆਨ ਚੱਲ ਰਿਹਾ ਹੈ ਮਤਲਬ ਕਿ?
ਸਾਰੀਆਂ ਚੀਜ਼ਾਂ ਟੋਟਲੀ ਆਪਣੇ ਸੁਲਤਾਨਵਿੰਡ ਤੋਂ। ਅੱਜ ਅਸੀਂ ਤਾਰਾ ਵਾਲੇ ਪੁਲ ਤੋਂ ਲਾ ਕੇ ਤੇ ਸੁਲਤਾਨਵਿੰਡ ਗੇਟ ਤੱਕ ਵੀ ਓਪਨ ਕਰਾਈ ਸਾਰੀ ਰੋਡ ਕਲੀਅਰ। ਇੱਥੋਂ ਲਿੰਕ ਰੋਡ ਵੀ, ਗੋਬਰ ਗੈਸ ਵਾਲੀ ਵੀ ਸਾਰੀ ਲੱਗੀ ਹੈ ਜੀ ਟੀਮ, ਉੱਥੇ ਚੈੱਕ ਕਰ ਸਕਦੇ ਜਾ ਕੇ ਤੁਸੀਂ।
ਤੇ ਸਰ, ਇਹ ਜੋ ਛੋਟੀਆਂ ਗੱਡੀਆਂ ਵਾ, ਕੀ ਆਪਣੀ ਉਨਤਾਲੀ ਨੰਬਰ ਵਾਰਡ ਨੂੰ ਵੀ ਗੱਡੀਆਂ ਪ੍ਰੋਵਾਈਡ ਕਰਵਾਈਆਂ ਜਾਣਗੀਆਂ?
ਸਾਰੀ ਵਾਰਡਾਂ 'ਚ ਆ ਰਹੀਆਂ ਜੀ, ਦੋ ਦੋ ਤਿੰਨ ਤਿੰਨ ਗੱਡੀਆਂ ਹਰ ਇੱਕ ਵਾਰਡ 'ਚ ਆਉਣਗੀਆਂ ਜੀ।
ਤੇ ਕਿੰਨੀਆਂ ਗੱਡੀਆਂ ਅਲਾਉਡ ਹੋਈਆਂ ਇੱਕ ਵਾਰਡ ਨੂੰ?
ਇਹ ਕੁਝ ਕਹਿ ਨਹੀਂ ਸਕਦੇ ਸਰ, ਪਰ ਪਰ ਵਾਰਡ ਤਿੰਨ ਗੱਡੀਆਂ ਆਉਣਗੀਆਂ ਜੀ।
ਤੇ ਸਰ, ਜੇ ਟਰਾਲੀਆਂ ਦੀ ਗੱਲ ਕਰ ਸਕੀਏ ਤੇ ਪਰ ਵਾਰਡ ਨੂੰ ਕਿਹੜੀ ਟਰਾਲੀ?
ਟਰਾਲੀਆਂ ਆਲਰੇਡੀ ਚੱਲਦੀਆਂ ਪਈਆਂ ਜੀ, ਇੱਕ ਇੱਕ ਟਰਾਲੀ ਹਰ ਇੱਕ ਵਾਰਡ 'ਚ ਘੁੰਮਦੀ ਪਈ ਆ। ਮੰਗਵਾਈ ਆ ਇੱਥੇ, ਹੁਣੇ ਆਈ ਦੀ ਤੁਹਾਡੇ ਸਾਹਮਣੇ ਥੋੜੀ ਦੇਰ ਤੱਕ।
ਤੇ ਸਰ, ਜੇ ਬਾਈ ਚਾਂਸ ਜੇ ਢੇਰ ਲੱਗੇ ਹੋਏ ਆ, ਜਿਵੇਂ ਕਿ ਆਪਾਂ ਮ- ਵੇਖ ਲਈਏ ਕਿ ਕੁਝ ਟਾਈਮ ਪਹਿਲਾਂ ਅਸੀਂ ਖਬਰ ਵੀ ਲਗਾਈ ਸੀ ਕਿ ਸੁਲਤਾਨਵਿੰਡ ਨਹਿਰ ਦੇ ਉੱਤੇ ਜੋ ਕੂੜੇ ਦਾ ਕਾਫੀ ਢੇਰ ਲੱਗਾ ਹੋਇਆ ਵਾ, ਤੇ ਉਸ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਸਰ, ਉਹਨੂੰ ਡੇਲੀ ਕਲੀਅਰ ਹੋ ਰਿਹਾ ਜੀ ਜੇਸੀਬੀ ਨਾਲ, ਤੁਸੀਂ ਚੈੱਕ ਕਰ ਸਕਦੇ ਸ਼ਾਮ ਨੂੰ।
ਕਿਉਂਕਿ ਸਾਡੇ ਨਾਲ ਕਰਨ ਕੁਮਾਰ ਜੀ ਤੇ ਹੋਰ ਸੰਸਥਾਵਾਂ ਸੀ ਕਿ ਆਪਾਂ ਤੇ ਖਬਰ ਲਗਾਈ ਸੀ ਕਿ ਸਾਨੂੰ ਵੇਖਣ ਵਾਸਤੇ ਮਿਲਿਆ ਵੀ ਕਿ ਇੱਥੋਂ ਕੂੜਾ ਕਰਕਟ ਚੁੱਕਿਆ ਜਾ ਰਿਹਾ ਹੈ, ਪਰ ਫਿਰ ਵੀ ਜਦੋਂ ਲੰਘਦੇ ਵੜਦੇ।
ਸਰ, ਇਹ ਤੁਹਾਨੂੰ ਪਬਲਿਕ ਤੇ ਡਿਪੈਂਡ ਹੈ ਨਾ ਜਿਹੜੀ ਸੁੱਟਦੀ ਪਈ ਆ ਲਿਆ ਲਿਆ ਘਰਾਂ ਚੋਂ ਕੂੜਾ। ਇਹ ਤੇ ਪਬਲਿਕ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਕਿ ਚਲੋ ਦਿਹਾੜੀ 'ਚ ਇੱਕ ਟਾਈਮ ਕੂੜਾ ਸੁੱਟਣ, ਉਹ ਸਵੇਰੇ ਵੀ ਰਾਤ ਨੂੰ ਵੀ ਲੋਕੀ ਰਕਸ਼ੇ ਪਲਟੀ ਜਾ ਰਹੇ ਉੱਥੇ। ਇਹ ਤੇ ਪਬਲਿਕ ਨੂੰ
ਸਰ, ਤੁਸੀਂ ਇਹ ਜੋ ਲੋਕ ਕੂੜਾ ਕਰਕਟ ਸੁੱਟਦੇ ਪਏ, ਕਿ ਇਹਨਾਂ ਨੂੰ ਕੀ ਅਵੇਅਰ ਜਾਂ ਇਹਨਾਂ ਨੂੰ ਕਰਨਾ ਚਾਹੋਗੇ?
ਫਿਰ ਇਹੋ ਹੀ ਕਰਾਂਗੇ ਜੀ, ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਆਪਣਾ ਕਚਰਾ ਜਿਹੜਾ ਜਦੋਂ ਗੱਡੀ ਆਉਂਦੀ ਆ ਜਾਂ ਕੋਈ ਟਰਾਲੀ ਏਰੀਆ ਦੇ ਵਿੱਚ ਆਉਂਦੀ, ਉਹਦੇ 'ਚ ਪਾਇਆ ਜਾਏ, ਇਸ ਤਰ੍ਹਾਂ ਓਪਨ 'ਚ ਨਾ ਸੁੱਟਿਆ ਜਾਵੇ, ਉਹਦਾ ਅਸੀਂ ਚਲਾਨ ਕੱਟਾਂਗੇ ਨਹੀਂ ਤੇ।
ਸਰ, ਤੁਸੀਂ ਵੇਖ ਸਕਦੇ ਕਿ ਉੱਥੇ ਕੂੜੇ ਵਾਲੀਆਂ ਟਰਾਲੀਆਂ ਜਿਸ ਤਰ੍ਹਾਂ ਕਿ ਰੇਹੜੀਆਂ ਵਾਲੇ ਸੁੱਟ ਜਾਂਦੇ ਆ, ਕੀ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾ ਸਕਦੀ ਹੈ?
ਬਿਲਕੁਲ ਸਰ, ਉਹਨਾਂ ਦਾ ਚਲਾਨ ਹੋ ਰਿਹਾ ਜੀ, ਡੇਲੀ ਹੋ ਰਹੇ ਚਲਾਨ।
ਉੱਥੇ ਵੇਖਿਆ ਜਾ ਸਕਦਾ ਕਿ ਦਿਨ ਵੇਲੇ ਉੱਥੇ ਕੋਈ ਨਹੀਂ ਆਉਂਦਾ, ਬਟ ਜਦੋਂ ਰਾਤ ਵੇਲੇ ਉੱਥੋਂ ਲੰਘਦੇ ਆ ਤਾਂ ਉੱਥੇ ਵੇਖਿਆ ਜਾਂਦਾ ਕਿ ਦੋ ਤੋਂ ਤਿੰਨ ਰਿਕਸ਼ੇ ਰਾਤ ਨੂੰ ਉੱਥੇ ਲੱਗੇ ਹੁੰਦੇ ਆ ਜਾਂ ਰੇਹੜੀਆਂ ਲੱਗੀਆਂ ਹੁੰਦੀਆਂ ਵਾ, ਤੇ ਉਹ ਉੱਥੇ ਕੂੜਾ ਸੁੱਟ ਜਾਂਦੇ ਨੇ ਤੇ ਦਿਨੇ ਫਿਰ ਬਹੁਤ ਬਹੁਤ ਵੱਡੇ ਢੇਰ ਲੱਗ ਜਾਂਦੇ ਨੇ।
ਹੁਣ
ਇਸ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ ਜੀ, ਇਸ ਬਾਰੇ ਇਹ ਕਹਿਣਾ ਚਾਹੀਦਾ ਕਿ ਜਿਹੜੇ ਵੀ ਰੇਹੜੀਆਂ ਵਾਲੇ ਹੈਗੇ ਆ, ਆਪੋ ਆਪਣਾ ਕਚਰਾ ਬੋਰੀ 'ਚ ਪਾ ਕੇ ਸਾਈਡ 'ਤੇ ਰੱਖ ਦੇਣ, ਮਾਰਨਿੰਗ ਟਾਈਮ ਟਰਾਲੀ 'ਚ ਪਾਉਣ। ਉਹ ਜਦੋਂ ਡਿਊਟੀ ਖਤਮ ਹੋ ਜਾਂਦੀ ਹੈ ਰਾਤ ਨੂੰ ਦਸ ਵਜੇ, ਆਪਣੀ ਰੇਹੜੀ ਤੋਂ ਸਬਜ਼ੀ ਵੇਚ ਕੇ ਉਹ ਜਿੰਨੀ ਗਲੀ ਹੋਈ ਸਬਜ਼ੀ ਜਾਂ ਹੋਰ ਲਿਫਾਫੇ ਉਹ ਢੇਰੀਆਂ 'ਤੇ ਸੁੱਟ ਕੇ ਚਲੇ ਜਾਂਦੇ ਆ। ਇਹਨਾਂ ਨੂੰ ਇਹੋ ਬੇਨਤੀ ਆ ਕਿ ਆਪੋ ਆਪਣਾ ਕਚਰਾ ਜਿਹੜਾ ਇੱਕ ਬੋਰੀ ਦੇ ਵਿੱਚ ਪਾ ਕੇ ਸਾਈਡ 'ਤੇ ਰੱਖ ਦੇਣ।
ਸਰ, ਉਹਨਾਂ ਨੂੰ ਕੀ ਤਾੜਨਾ ਹੈਗੀ ਹੈ ਕਿ ਜੇ ਉਹ ਸੁੱਟਣਗੇ ਤਾਂ ਉਹਨਾਂ 'ਤੇ ਕਾਰਵਾਈ ਹੋਏਗੀ?
ਬਿਲਕੁਲ ਕਾਰਵਾਈ ਹੋਏਗੀ ਜੀ, ਅਸੀਂ ਡੇਲੀ ਚਲਾਨ ਹੋ ਰਹੇ ਆ ਜੀ ਇਸ ਚੀਜ਼ ਦੇ, ਜਿਹੜੀ ਗੰਦਗੀ ਫੈਲਾ ਰਹੇ ਆ ਲੋਕ। ਅਸੀਂ ਡੇਲੀ ਚਲਾਨ ਕੱਟਣੇ ਆ ਜੀ, ਦੋ ਚਲਾਨ ਰੋਜ਼ ਦੇ ਹੋ ਰਹੇ ਉਹਨਾਂ ਦੇ।
Thank you ਭਾਜੀ।
ਅੰਤ ਕੌਰ ਆ, ਮੈਂ ਆਮ ਪਾਰਟੀ ਦੀ ਅਹ, ਇੱਕੀ ਮੈਂਬਰੀ ਕਮੇਟੀ ਦੀ ਮੈਂਬਰ ਆ ਤੇ ਆਪਾਂ ਸਫਾਈ ਕਰਾਉਣ ਦਾ, ਸਾਡੇ ਏਰੀਏ 'ਚ ਗੰਦ ਬਹੁਤ ਪਿਆ ਸੀਗਾ ਤੇ ਹੁਣ ਆਏ ਸਫਾਈ ਵਾਲੇ, ਟਰਾਲੀ ਆਈ ਆ ਤੁਹਾਡੇ ਸਾਹਮਣੇ ਤੇ ਮੈਂ ਸਫਾਈ ਕਰਵਾ ਰਹੀ ਹਾਂ ਆਪਣੇ ਏਰੀਏ 'ਚ। ਪਰ ਇੱਕ ਗਲੀ ਬਣਨ ਵਾਲੀ ਰਹਿ ਗਈ ਆ, ਉਹ ਬਣਨੀ ਜ਼ਰੂਰੀ ਆ। ਉਹ ਮੈਂ ਕੱਲ ਪ੍ਰੈਸ ਵਾਲਿਆਂ ਨੂੰ ਬੁਲਾਇਆ, ਕੱਲ ਆ ਕੇ ਗਲੀ ਵੇਖਣਗੇ, ਫਿਰ ਮੈਨੂੰ ਕੌਂਸਲਰ ਸਾਹਿਬ ਦੱਸਣਗੇ ਵੀ ਕੀ ਕਰਨਾ।
ਠੀਕ ਹੈ ਜੀ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜੀ ਅੱਜ ਜੋ ਛੇ ਵਾਰਡ ਪੰਡੋਰਾ ਦੇ ਵਿੱਚ ਸਫਾਈ ਦਾ ਅਭਿਆਨ ਚੱਲ ਰਿਹਾ ਹੈ, ਇਸ ਬਾਰੇ ਕਰਨ ਕੁਮਾਰ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ ਸਭ ਤੋਂ ਪਹਿਲਾਂ ਜੈ ਭਾਰਤ, ਜੈ ਭੀਮ ਜੀ ਸਾਰਿਆਂ ਨੂੰ। ਮੈਂ ਬੜਾ ਧੰਨਵਾਦ ਕਰਦਾ ਜੀ ਆਪਣੇ ਐਮ ਸੀ ਏ ਦੇ ਮਾਨਯੋਗ ਇੰਸਪੈਕਟਰ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਇੱਕ ਫੋਨ ਤੇ ਸਫਾਈ ਕਰਵਾਈ ਹੈ, ਬੜਾ ਧੰਨਵਾਦ। ਤੇ ਸਾਡੇ ਸੁਪਰਵਾਈਜ਼ਰ ਸਾਹਿਬ ਜਿਹੜੇ ਰੋਹਿਤ ਜੀ, ਇਹਨਾਂ ਨੇ ਹਮੇਸ਼ਾ ਹੀ ਜਦੋਂ ਇਹਨਾਂ ਨੂੰ ਰਿਕੁਐਸਟ ਕੀਤੀ ਫਟਾਫਟ ਸਰ ਇਹਦੀ ਸਫਾਈ ਜਿਹੜੀ ਹੈ ਨਾ, ਮਤਲਬ ਕਿ ਇੱਕ ਇਹਨਾਂ ਵਾਸਤੇ ਇੱਕ ਇੱਕ ਸ਼ਰਾਪ ਆ ਵੀ ਸਫਾਈ ਫਟਾਫਟ ਖਤਮ ਕਰਨੀ ਕਿਵੇਂ ਆ, ਬਸ ਇੱਕ ਕਾਲ ਕਰੋ, ਮਿੰਟੋ ਮਿੰਟ ਕੰਮ ਹੁੰਦਾ ਸਰ ਸਾਡੇ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆ। ਬਾਕੀ ਆਮ ਆਦਮੀ ਪਾਰਟੀ ਦਾ ਕੰਮ ਹੈ ਜੀ ਹਰ ਇੱਕ ਜਗ੍ਹਾ ਕੰਮ ਗੰਦਗੀ ਨੂੰ ਖਤਮ ਕਰਨਾ, ਤੇ ਬਹੁਤ ਜਲਦੀ ਹੋਰ ਜਲਦੀ ਜਿਹੜੀ ਜਿਹੜੀ ਵੀ ਆ ਸਾਰਾ ਸ਼ਹਿਰ ਸਾਫ਼ ਕਰਕੇ ਦੇਵਾਂਗੇ ਤੁਹਾਨੂੰ।
ਸਰ, ਕੰਮ ਰੈਗੂਲਰ ਹੀ ਚੱਲੇਗਾ ਹੁਣ, ਮਤਲਬ ਕਿ ਸਾਫ਼ ਸਫਾਈ ਸਾਰੇ ਸ਼ਹਿਰ ਵਿੱਚ ਜਿੱਥੇ ਲ- ਮਤਲਬ ਕਿ ਪੁੱਛ ਸਕਦੇ ਹਾਂ ਕਿ?
ਸਰ ਆਲਰੇਡੀ ਆਲਰੇਡੀ ਅਗਰ ਰੈਗੂਲਰ ਚੱਲ ਰਿਹਾ ਜੀ, ਕੋਈ ਕੋਈ ਕਮੀ ਪੇਸ਼ੀ ਨਹੀਂ ਕਿਤੇ ਵੀ ਹੈਗੀ। ਥੋੜਾ ਉਹਦੇ ਉੱਨੀ ਇੱਕੀ ਤੁਹਾਨੂੰ ਪਤਾ ਹਰ ਇੱਕ ਜਗ੍ਹਾ ਹੁੰਦੀ, ਉਹ ਹੌਲੀ ਹੌਲੀ ਸਭ ਕੁਝ ਕਲੀਅਰ ਹੋ ਰਿਹਾ।
ਤੇ ਸਰ, ਹੁਣ ਤੁਸੀਂ ਆਪਣੇ ਜੋ ਅਫਸਰ ਆ, ਜੋ ਆਪਣੇ ਆਏ ਆ ਇੰਸਪੈਕਟਰ ਸਾਹਿਬ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਜੀ ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੀ, ਬਹੁਤ ਬਹੁਤ ਮਿਹਰਬਾਨੀ ਹੈ ਜੀ। ਬਾਕੀ ਤੁਹਾਨੂੰ ਸੁਪਰਵਾਈਜ਼ਰ ਸਾਹਿਬ ਦੱਸਣਗੇ।